ਪਰਿਵਾਰ ਘਰ ਦੇ ਵਿੱਚੋਂ ਨਿਕਲਿਆ, ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ ਨੇ। ਉਸ ਤੋਂ ਬਾਅਦ ਇਸ ਪਰਿਵਾਰ ਨੇ ਅਨੰਦਪੁਰ ਦੀ ਧਰਤੀ ਤੇ ਚਾਲਾ ਪਾਉਣ ਵਾਸਤੇ ਆਪਣੇ ਕਦਮ ਵਧਾਏ ਨੇ। ਹੁਣ ਅਨੰਦਪੁਰ ਦੀ ਧਰਤੀ ਉਹ ਧਰਤੀ ਹੈ ਜਿਸ ਧਰਤੀ ਉੱਤੇ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਨੇ ਰਾਜਿਆਂ ਦੇ ਪਾਸੋਂ ਧਰਤੀ ਖਰੀਦੀ ਤੇ ਉਹਨਾਂ ਦਾ ਲਖਤੇ ਜਿਗਰ। ਹੁਣ ਰਾਜੇ ਪਹਿਲਾਂ ਵੀ ਸੀ, ਰਾਜੇ ਹੁਣ ਵੀ ਹੈ, ਪਰ ਉਹ ਰਾਜੇ ਵੀ ਗੁਰੂਆਂ ਦੇ ਨਾਲ ਖਾਰ ਖਾਂਦੇ ਰਹੇ। ਜਿਵੇਂ ਬਾਈ ਧਾਰ ਦੀਆਂ ਬਾਈ ਰਿਆਸਤਾਂ ਸੀ ਤੇ ਬਾਈ ਧਾਰ ਦੇ ਰਾਜੇ ਗੁਰੂ ਕਲਗੀਧਰ ਮਹਾਰਾਜ ਨਾਲ ਖਾਰ ਖਾਂਦੇ ਸੀ। ਕਹਿੰਦੇ ਸੀ ਕਿ ਕਲਗੀ ਵਾਲੇ ਨੂੰ ਇੱਥੋਂ ਕੱਢ ਦੇਣਾ, ਇਹ ਧਰਤੀ ਸਾਡੀ ਹੈ। ਪਰ ਗੁਰੂ ਨੇ ਐਸੀ ਬਖਸ਼ਿਸ਼, ਐਸੀ ਕਿਰਪਾ ਕੀਤੀ, ਉਹਨਾਂ ਦੇ ਵੀ ਮਨ ਬਦਲ ਕੇ ਰੱਖ ਦਿੱਤੇ। ਆਓ ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਭਾਈ ਭਗਤਾ ਤੇ ਮਾਤਾ ਜਿਉਣੀ ਜੀ ਪਹੁੰਚੇ ਨੇ। ਹੁਣ ਜਾ ਕੇ ਜਦੋਂ ਵੇਖਿਆ, ਇੱਥੇ ਕੀ ਵੇਖਿਆ, ਇੱਕ ਨਿਹੰਗ ਸਿੰਘ ਘੋੜੇ ਤੇ ਚੜਿਆ ਆ ਰਿਹਾ, ਉਹਦੇ ਹੱਥ ਵਿੱਚ ਵਰਛਾ ਫੜਿਆ ਹੈ ਤੇ ਬਾ ਛੋਟਾ ਜਿਹਾ ਦੀਪਾ ਕਹਿਣ ਲੱਗਾ, ਮਾਂ ਆ ਜਿਹੜਾ ਬਾਬੇ ਦੇ ਹੱਥ ਵਿੱਚ ਸੂਆ ਫੜਿਆ ਉਹ ਮੈਨੂੰ ਚਾਹੀਦਾ, ਮੈਨੂੰ ਦਵਾਏ। ਮਾਂ ਨੇ ਕਿਹਾ, ਪੁੱਤਰਾ ਇਹ ਸੂਆ ਵੀ ਦਵਾ ਦਾਂਗੇ, ਪਰ ਇੱਕ ਵਾਰ ਜਾ ਕੇ ਆਪਾਂ ਦਰਸ਼ਨ ਕਰੀਏ। ਥੋੜਾ ਜਿਹਾ ਅੱਗੇ ਗਿਆ ਇਹ ਪਰਿਵਾਰ, ਜਦੋਂ ਵੇਖਿਆ ਇੱਕ ਬਾਬਾ ਭਲੱਥਾ ਖੇਡਦਾ ਆ ਰਿਹਾ, ਗੱਤਕਾ ਖੇਡਦਾ ਆ ਰਿਹਾ, ਹੱਥ ਵਿੱਚ ਸ੍ਰੀ ਸਾਹਿਬ ਹੈ। ਤੇ ਛੋਟਾ ਜਿਹਾ ਦੀਪ ਕਹਿੰਦਾ, ਪਿਤਾ ਜੀ ਉਹ ਜਿਹੜੀ ਬਾਬੇ ਦੇ ਹੱਥ ਵਿੱਚ ਕਿਰਪਾਨ ਹੈ ਉਹ ਮੈਨੂੰ ਵੀ ਚਾਹੀਦੀ ਹੈ। ਤੇ ਭਾਈ ਭਗਤੇ ਨੇ ਕਿਹਾ, ਪੁੱਤਰਾ ਚੱਲ ਇੱਕ ਵਾਰ ਦਰਸ਼ਨ ਦੀਦਾਰੇ ਕਰੀਏ, ਜਾ ਕੇ ਇੱਕ ਵਾਰ ਗੁਰੂ ਦੇ ਪਾਸੋਂ ਤੈਨੂੰ ਥਾਪੜਾ ਦਵਾ ਦਈਏ, ਉਸ ਤੋਂ ਬਾਅਦ ਇਹ ਚੀਜ਼ਾਂ ਤੈਨੂੰ ਦਵਾਵਾਂਗੇ। ਛੋਟਾ ਜਿਹਾ ਦੀਪ ਕਹਿਣ ਲੱਗਾ, ਕਹਿਣ ਲੱਗਾ ਪਿਤਾ ਜੀ ਇਹ ਥਾਪੜਾ ਕੀ ਹੁੰਦਾ ਹੈ? ਹੁਣ ਮਾਂ ਨੇ ਕਿਹਾ, ਪੁੱਤਰਾ ਇਹ ਥਾਪੜਾ ਉਹ ਹੁੰਦਾ, ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਗੁਰੂ ਦੀ ਕਿਰਪਾ ਹੁੰਦੀ ਹੈ, ਤੇ ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ ਹੋ ਜਾਵੇ ਨਾ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਗੁਰੂ ਆਪ ਹੀ ਬਖਸ਼ਿਸ਼ ਕਰ ਦਿੰਦਾ ਹੈ, ਆਪ ਹੀ ਕਿਰਪਾ ਕਰ ਦਿੰਦਾ ਹੈ। ਇਹ ਤੁਰਿਆ ਜਾ ਰਿਹਾ ਪਰਿਵਾਰ, ਜਾ ਕੇ ਵੇਖਿਆ ਕਲਗੀਧਰ ਸੱਚੇ ਪਾਤਸ਼ਾਹ ਦਾ ਸੋਹਣਾ ਸਜਿਆ ਹੋਇਆ ਦੀਵਾਨ। ਇੱਕ ਪਾਸੇ ਯੋਧੇ ਬੈਠੇ ਨੇ, ਇੱਕ ਪਾਸੇ ਮਾਈਆਂ ਬੈਠੀਆਂ ਨੇ, ਇੱਕ ਪਾਸੇ ਭਾਈ ਬੈਠੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨਦਾਰੀ ਕਰਨ ਵਾਸਤੇ ਗੁਰੂ ਕੀ ਸੰਗਤ ਆ ਰਹੀ ਹੈ, ਗੁਰੂ ਕੀ ਸੰਗਤ ਜਾ ਰਹੀ ਹੈ। ਜਿਨ੍ਹਾਂ ਦੇ ਘਰ ਮਹਾਰਾਜ ਨੇ ਬੂਟੇ ਲਾਏ ਨੇ, ਉਹ ਦਰਸ਼ਨ ਕਰਨ ਵਾਸਤੇ ਕਲਗੀ ਵਾਲੇ ਸੱਚੇ ਪਾਤਸ਼ਾਹ ਦੇ ਦਰਸ਼ਨਦਾਰੀ ਕਰਨ ਵਾਸਤੇ ਸੰਗਤ ਆ ਰਹੀ ਹੈ। ਸਤਿਗੁਰ ਬੈਠੇ ਤਖਤ ਤੇ, ਸਿਰ ਕਲਗੀ ਲਾ ਕੇ ਸਜੇ ਬੈਠੇ ਸੂਰਮੇ, ਹਥਿਆਰ ਸਜਾ ਕੇ, ਖੱਬੇ ਸੋਭਣ ਸੰਤ ਜਨ, ਗਲ ਮਾਲਾ ਪਾ ਕੇ, ਸੰਗਤ ਸ਼ਹਿਰ ਪਿਸ਼ੌਰ ਦੀ ਫਿਰ ਪਹੁੰਚੀ ਆ ਕੇ, ਚਰਨੀ ਸੀਸ ਝੁਕਾਵਦੀ, ਗੁਰ ਭੇਟ ਚੜਾ ਕੇ, ਤ੍ਰਿਪਤ ਹੋਏ ਦਿਲ ਸੀਤਲਾ, ਗੁਰ ਫਤਿਹ ਬੁਲਾ ਕੇ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਦੇ ਚਿਹਰੇ ਤੇ ਦਲਾਰ ਹੈ, ਤੀਰਾਂ ਦਾ ਭਰਿਆ ਭੱਥਾ ਹੈ। ਮਹਾਰਾਜ ਦੇ ਚਰਨਾਂ ਵਿੱਚ ਪਸ਼ਮੀ ਚੰਦਨ ਦੀ ਚੌਂਕੀ ਹੈ, ਉੱਪਰ ਢਾਈ ਲੱਖ ਲੱਖ ਦੀ ਚਾਨਣੀ ਹੈ, ਸਿਰ ਉੱਤੇ ਮਹਾਰਾਜ ਦੇ ਸਵਾ ਲੱਖ ਦੀ ਕਲਗੀ ਸ਼ੋਭਾ ਪਾ ਰਹੀ ਹੈ, ਜਿਸ ਨੂੰ ਪੂਰਾ ਸੰਸਾਰ ਝੁਕਦਾ ਹੈ, ਜਿਸ ਨੂੰ ਇੱਕ ਵਾਰ ਝੁਕਿਆ ਜਾਵੇ ਤੇ ਸਦਾ ਵਾਸਤੇ ਗੁਰੂ ਕਲਗੀਧਰ ਦੇ ਚਰਨਾਂ ਤੋਂ ਕੁਰਬਾਨ ਹੋਣ ਵਾਸਤੇ ਗੁਰੂ ਕੇ ਸਿੱਖ ਤਿਆਰ ਹੋ ਜਾਂਦੇ ਸੀ। ਤੇ ਖੇੜਾ ਸਾਹਿਬ ਲਿਖਦੇ ਨੇ ਕਿ ਤੇਰੀ ਚਮਕਦੀ ਕਲਗੀ ਦੀ ਸ਼ਾਨ ਅੱਗੇ ਰੋਜ਼ ਹੱਥ ਬੰਨ੍ਹ ਸੂਰਜ ਭਗਵਾਨ ਝੁਕਦਾ ਹੈ, ਨਾਗਮਣੀ ਚਮਕੀਲੀ ਦਾ ਮਾਣ ਜਿਸ ਨੂੰ ਤੇਰੀਆਂ ਤਲੀਆਂ ਚੁੰਮ ਬਾਸ਼ਕ ਦਾ ਮਾਣ ਝੁਕਦਾ ਹੈ, ਤੇਰੇ ਤਾਜ ਤੇ ਤਖਤ ਦੀ ਚੜ੍ਹਤ ਅੱਗੇ ਬੀਆਬਾਨ ਯਲਥਲ ਸਵਰਗੋਂ ਅਸਮਾਨ ਝੁਕਦਾ ਹੈ। ਸੱਚੋ ਸੱਚ ਖੇੜਾ ਦਸਵੇਂ ਪਾਤਸ਼ਾਹ ਜੀ, ਤੇਰੀ ਕਲਗੀ ਨੂੰ ਸਾਰਾ ਜਹਾਨ ਝੁਕਦਾ ਹੈ। ਮੇਰੀ ਬਾਬੇ ਦੀ ਕਲਗੀ ਨੂੰ ਜਹਾਨ ਝੁਕ ਰਿਹਾ ਸੀ। ਹੁਣ ਬਾਬੇ ਦੇ ਚਰਨਾਂ ਦੇ ਵਿੱਚ ਭਾਈ ਭਗਤਾ ਗਏ, ਮਾਤਾ ਜਿਉਣੀ ਗਏ, ਜਾ ਕੇ ਫਤਿਹ ਹਾਜ਼ਰ ਕੀਤੀ ਹੈ। ਇਹ ਛੋਟੇ ਜਿਹੇ ਫਰਜ਼ੰਦ ਨੂੰ ਵੇਖ ਕੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਇਸ ਸੁਭਾਗੀਏ ਜੋੜੇ ਨੂੰ ਪੁੱਛਦੇ ਨੇ ਕਿ ਨਾਮ ਕੀ ਰੱਖਿਆ ਹੈ। ਮਾਂ ਕਹਿੰਦੀ ਅਸੀਂ ਨਾਮ ਰੱਖਿਆ ਇਹਦਾ ਦੀਪ। ਕਲਗੀ ਵਾਲਾ ਸਾਹਿਬ ਸੱਚਾ ਪਾਤਸ਼ਾਹ ਹਜ਼ੂਰ ਅਨਵਰ ਕਹਿਣ ਲੱਗਾ, ਇਹ ਦੀਪ ਹੈ ਤੁਹਾਡੀਆਂ ਕੁਲਾਂ ਰੁਸ਼ਨਾ ਦੇਵੇਗਾ, ਇਹ ਐਸਾ ਦੀਪ ਬਣੇਗਾ ਜਿਹੜਾ ਰਹਿੰਦੀ ਦੁਨੀਆ ਤੱਕ ਦੁਨੀਆ ਨੂੰ ਲਾਈਟ ਦਿੰਦਾ ਰਹੇਗਾ। ਇਹ ਐਸਾ ਦੀਪ ਹੈ ਜਿਸ ਨੇ ਦੁਨੀਆ ਦੇ ਵਿੱਚ ਆ ਕੇ ਉਹ ਰੋਸ਼ਨੀ ਕਰਕੇ ਚਲੇ ਜਾਣਾ ਹੈ। ਲੋਕ ਪਰਉਪਕਾਰ ਰਾਹੀਂ ਇਹਨਾਂ ਨੂੰ ਯਾਦ ਕਰਨਗੇ। ਇਹ ਐਸਾ ਦੀਪ ਬਣ ਜਾਵੇਗਾ ਜਿਹੜਾ ਸੰਸਾਰ ਦੇ ਵਿੱਚ ਐਸੀ ਪਿਆਰ ਭਰੀ ਲਾਈਟ ਦੇਵੇਗਾ, ਐਸਾ ਸਿਮਰਨ ਇਹਦੇ ਪੱਲੇ ਹੋਵੇਗਾ, ਐਸਾ ਯੋਧਾ ਬਣ ਜਾਵੇਗਾ, ਐਸਾ ਬਲੀ ਬਣੇਗਾ, ਸਿਰ ਉੱਤੇ ਤਲੀ ਤੇ ਸੀਸ ਵੀ ਟਿਕਾ ਲਵੇਗਾ। ਇਹ ਵਰ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਛੋਟੇ ਦੀਪ ਨੂੰ ਦੇ ਰਹੇ ਸੀ। ਹੁਣ ਮਾਤਾ ਪਿਤਾ ਨੇ ਆਗਿਆ ਮੰਗੀ ਹੈ, ਕਹਿੰਦੇ ਨੇ ਸੇਵਾ ਵਿੱਚ ਜੁੜ ਗਿਆ ਪਰਿਵਾਰ। ਵੇਖੋ ਸੇਵਾ ਨੂੰ ਕਿੱਦਾਂ ਭਾਗ ਲਾਉਂਦਾ ਹੈ ਮੇਰਾ ਬਾਬਾ, ਮੇਰਾ ਕਲਗੀਧਰ ਸੱਚਾ ਪਾਤਸ਼ਾਹ। ਪਰਿਵਾਰ ਸੇਵਾ ਕਰਨ ਲੱਗ ਪਿਆ। ਮਾਂ ਜਿਉਣੀ ਪ੍ਰਸ਼ਾਦਿਆਂ ਦੀ ਸੇਵਾ ਕਰਦੀ ਹੈ। ਭਾਈ ਭਗਤਾ ਰੋਜ਼ ਬਾਲਣ ਲੈ ਕੇ ਆਉਂਦਾ, ਇੱਕ ਬਾਲਣ ਦੀ ਪੰਡ ਰੱਖ ਲੈਂਦਾ, ਦੂਜੀ ਡਾਹ ਦਿੰਦਾ, ਰੋਜ਼ ਬਾਲਣ ਦੀ ਸੇਵਾ ਕਰਦਾ ਹੈ। ਆਪਣੇ ਛੋਟੇ ਦੀਪ ਨੂੰ ਕਹਿੰਦਾ, ਪੁੱਤਰਾ ਜੇ ਕੁਝ ਪਾਉਣਾ ਹੈ ਤੇ ਸੇਵਾ ਕਰ, ਜੇ ਕੁਝ ਪਾਉਣਾ ਹੈ ਤੇ ਸਿਮਰਨ ਕਰ, ਜੇ ਕੁਝ ਪਾਉਣਾ ਹੈ ਤੇ ਗੁਰੂ ਦਾ ਹੁਕਮ ਮੰਨ। ਤੇ ਬਾਬੇ ਨੂੰ ਕਹਿੰਦਾ, ਛੋਟਾ ਦੀਪ ਹੁਕਮ ਮੰਨਿਆ ਕੀ ਹੋਵੇਗਾ? ਬਾਬਾ ਕਹਿੰਦਾ, ਹੁਕਮ ਮੰਨੇ ਹੋਏ ਪਰਿਵਾਰ ਤਾਂ ਖਸਮੇ ਕਾ ਮਹਿਲ ਪਾਏ ਸੀ, ਤੈਨੂੰ ਉਹ ਬਰਕਤਾਂ ਉਹ ਬਖਸ਼ਿਸ਼ਾਂ ਗੁਰੂ ਦੇ ਘਰ ਦੇ ਵਿੱਚੋਂ ਮਿਲਣਗੀਆਂ ਜਿਹੜੀਆਂ ਸ਼ਾਇਦ ਮੈਨੂੰ ਵੀ ਨਹੀਂ ਪਤਾ ਤੇ ਤੈਨੂੰ ਵੀ ਨਹੀਂ ਪਤਾ। ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੋਜ਼ ਪਰਿਵਾਰ ਸੇਵਾ ਕਰਦਾ ਹੈ, ਜੁੜ ਜਾਂਦਾ ਹੈ ਪਰਿਵਾਰ। ਇਧਰ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੱਬੇ ਦੱਬੇ ਪੈਰੀਂ ਉਸ ਜਗ੍ਹਾ ਨੂੰ ਪਵਿੱਤਰ ਕਰਦੇ ਜਾ ਰਹੇ ਸੀ।
ਜਿਸ ਜਗ੍ਹਾ ਤੇ ਭੈਣਾਂ ਵੀ ਸੇਵਾ ਕਮਾ ਰਹੀਆਂ ਨੇ, ਵੀਰ ਵੀ ਸੇਵਾ ਕਮਾ ਰਹੇ ਨੇ। ਮੇਰਾ ਬਾਬਾ ਜਾ ਕੇ ਆਪਣੀ ਦ੍ਰਿਸ਼ਟੀ ਦੇ ਨਾਲ, ਆਪਣੀ ਨਿਗਾਹ ਨਾਲ ਸਾਰਿਆਂ ਨੂੰ ਤੱਕਦਾ ਹੈ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਮੇਰਾ ਬਾਬਾ ਸਾਰਿਆਂ ਨੂੰ ਨਿਹਾਲ ਕਰੀ ਜਾ ਰਿਹਾ ਹੈ। ਦਸ਼ਮੇਸ਼ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਛੋਟੇ ਜਿਹੇ ਦੀਪੇ ਨੂੰ ਵੇਖਿਆ ਨਾ, ਸੇਵਾ ਕਰ ਰਿਹਾ ਹੈ, ਸਿਮਰਨ ਮੁਖ ਦੇ ਵਿੱਚੋਂ ਚੱਲ ਰਿਹਾ ਹੈ, ਹੱਥਾਂ ਦੇ ਨਾਲ ਸੇਵਾ ਕਰ ਰਿਹਾ ਹੈ, ਆਪਣੇ ਹੱਥ ਦੇ ਨਾਲ ਬਾਟਾ ਫੜਦਾ ਹੈ ਤੇ।